ਉਤਨੇ ਹੀ ਚਿਰ ਤੱਕ ਮਨੁੱਖ ਦੀ ਜ਼ਾਤ ਹੈ, ਪਾਤ ਹੈ, ਮਜ਼ਹਬ ਹੈ, ਸਭ ਕੁਝ ਹੈ, ਜਿਤਨੇ ਚਿਰ ਤੱਕ ਇਹ ਪਰਮਾਤਮਾ ਦੇ ਚ ਲੀਨ ਨਹੀਂ ਹੋਇਆ। ਪਰਮਾਤਮਾ ਚ ਲੀਨ ਹੋਇਆ ਤਾਂ ਸਿਵਾਏ ਪਰਮਾਤਮਾ ਦੇ ਹੋਰ ਕੁਝ ਵੀ ਨਹੀਂ, ਹੋਰ ਕੁਝ ਵੀ ਨਹੀਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਸਮਝ ਸਤਾਧਾਰੀ ਕੋਲ ਨਹੀਂ ਆਉਂਦੀ। ਉਹਨੇ ਇਸ ਦੇਸ਼ ਦੀ ਜੋ ਪੁਰਾਣੀ ਸੰਸਕ੍ਰਿਤੀ ਹੈ, ਰਿਸ਼ੀ ਮੁਨੀਆਂ ਦਾ ਦੇਸ਼ ਸੀ, ਇਹਨੂੰ ਮਿਟਾਉਣ ਦਾ ਤਹੀਆ ਕਰ ਲਿਆ। ਉਤਰਨ ਲੱਗੇ ਜਨੇਊ, ਕੱਟਣ ਲੱਗੀਆਂ ਚੋਟੀਆਂ, ਮਿਟਣ ਲੱਗੇ ਮੱਥੇ ਦੇ ਤਿਲਕ। ਮੁਖਤਸਰ ਅਰਜ਼ ਮੈਂ ਕਰਾਂ, ਇਹ ਤਿਲਕਧਾਰੀ, ਇਹ ਜਨੇਊਧਾਰੀ, ਇਹ ਚੋਟੀਧਾਰੀ, ਕੇਸਾਧਾਰੀ ਸਾਰੇ ਫਰਿਆਦ ਲੈ ਕੇ ਆਏ ਵਕਤ ਦੇ ਇੱਕ ਮਹਾਨ ਤਿਆਗੀ ਬੈਰਾਗੀ ਦੇ ਕੋਲ। ਜਨਮ ਸਾਖੀ ਭਾਈ ਬਾਲਾ, ਉਹਦੇ 'ਚ ਇੱਕ ਪ੍ਰਸ਼ਨ ਸ਼ੇਖ ਸ਼ਰਫ ਸੂਫੀ ਫਕੀਰ ਦੇ ਪੋਤਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਕ ਪ੍ਰਸ਼ਨ ਕਰਦੇ ਨੇ, ਉਹਦੇ 'ਚ ਦਰਜ ਹੈ ਜਨਮ ਸਾਖੀ ਦੇ ਵਿੱਚ। ਫਕੀਰੀ ਚੀਸਤ, ਫਕੀਰ ਕਿਸ ਨੂੰ ਕਹਿੰਦੇ ਨੇ? ਸੰਤਪਣਾ ਕੀ ਹੈ? ਸੰਤ ਕਿਹਨੂੰ ਕਹਿੰਦੇ ਨੇ? ਸੰਤ ਕੌਣ ਆਉਂਦਾ ਹੈ? ਫਕੀਰੀ ਚੀਸਤ, ਫਕੀਰੀ ਕਿਆ ਹੈ? ਚੂੰਕਿ ਸ਼ੇਖ ਸ਼ਰਫ ਸੂਫੀ ਫਕੀਰ ਦਾ ਪੋਤਰਾ ਪਰਸ਼ੀਅਨ ਜਾਣਦਾ ਸੀ, ਫਾਰਸੀ ਬੋਲਦਾ ਸੀ, ਮਹਾਰਾਜ ਇਸ ਨੂੰ ਫਾਰਸੀ ਵਿੱਚ ਬੋਲ ਕੇ ਸਮਝਾਉਂਦੇ ਨੇ ਫਕੀਰੀ ਕੀ ਹੈ। ਇਬਤਦਾਏ ਫਕੀਰੀ ਫਨਾਸਤ, ਇੰਤਹਾਏ ਫਕੀਰੀ ਬਕਾਸਤ। ਕਿਸੇ ਉੱਚੇ ਆਦਰਸ਼ ਲਈ ਆਪਣੇ ਆਪ ਨੂੰ ਮਿਟਾ ਦੇਣਾ, ਕੁਰਬਾਨ ਕਰ ਦੇਣਾ ਤੇ ਹਮੇਸ਼ਾ ਲਈ ਅਮਰ ਤੱਤ ਦੇ ਚ ਲੀਨ ਹੋ ਜਾਣਾ, ਬਸ ਇਸੇ ਨੂੰ ਫਕੀਰੀ ਕਹਿੰਦੇ, ਇਸੇ ਨੂੰ ਸੰਤਪਣਾ ਕਹਿੰਦੇ। ਇਹ ਸਾਰੇ ਫਰਿਆਦ ਲੈ ਕੇ ਆਏ, ਮੁਖਾਰਬਿੰਦ ਤੋਂ ਜਿਹੜੇ ਬੋਲ ਨਿਕਲੇ ਨੇ ਸਾਰਿਆਂ ਨੂੰ ਪਤਾ। ਕੋਈ ਐਸਾ ਪੁਰਸ਼ ਕੁਰਬਾਨੀ ਦੇਵੇ, ਹਲਚਲ ਹੋ ਜਾਏ ਦੇਸ਼ ਦੇ, ਤੁਹਾਡਾ ਤਿਲਕ ਬਚ ਸਕਦਾ, ਜਨੇਊ ਬਚ ਸਕਦਾ ਔਰ ਤੁਹਾਡੀ ਬੋਧੀ ਚੋਟੀ ਬਚ ਸਕਦੀ। ਉਦੋਂ 9 ਸਾਲ ਦੇ ਬਾਲਕ ਸਨ।
ਅਲਾ ਯਾਰ ਖਾਂ ਲਿਖਦੇ ਨੇ, ਜਦ ਆਪਣੇ ਬੱਚਿਆਂ ਨੂੰ ਚਮਕੌਰ ਦੀ ਗੜੀ ਵਿੱਚੋਂ ਸ਼ਸਤਰ ਸਜਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਰਨ ਲੱਗੇ ਨੇ ਮੈਦਾਨ ਜੰਗ ਦੇ ਵਿੱਚ, ਪਤਾ ਸਤਿਗੁਰੂ ਕੀ ਕਹਿੰਦੇ ਨੇ? ਬੇਟਾ ਤੁਮ ਹੀ ਪੰਥ ਕੇ ਬੇੜੇ ਕੇ ਖਵਈਆ, ਸਰ ਭੇਟ ਕਰੋ ਚਾਕ ਤਾਕੇ ਚਲੇ ਧਰਮ ਕੀ ਨਈਆ, ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਓ ਰਾਹ ਤਕਤੇ ਹੈਂ ਸਭ ਖੁਲਦ ਮੇਂ ਭਈਆ। ਐ ਮੇਰੇ ਬੱਚਿਓ, ਮੇਰੀ ਇੱਕ ਖਾਹਿਸ਼ ਪੂਰੀ ਕਰੋ। ਇਹ ਮਾਸੂਮ ਲਾਡਲੇ ਕਹਿੰਦੇ ਨੇ, ਮਹਾਰਾਜ ਤੁਹਾਡੀ ਖਾਹਿਸ਼ ਅਸੀਂ ਪੂਰੀ ਕਰਨੀ ਹੈ, ਆਪ ਜੀ ਦੀ ਕੀ ਖਾਹਿਸ਼ ਹੈ ਦੱਸੋ। ਮਹਾਰਾਜ ਉੱਥੇ ਕਹਿੰਦੇ ਨੇ, ख्वाहिश है तुम्हें तेग चलाते हुए देखें। अला यार खान, ख्वाहिश है तुम्हें तेग चलाते हुए देखें, हम आंख से बरछी तुम्हें खाते हुए देखें। ਪਿਤਾ ਦਾ ਹਿਰਦਾ, ਪਰ ਪੁੱਤਰਾਂ ਦੇ ਸਾਹਮਣੇ ਧਰਮ ਮਹਾਨ ਹੈ, ਸਚਾਈ ਮਹਾਨ ਹੈ। ਪੁੱਤਰਾਂ ਨੂੰ ਕੁਰਬਾਨ ਕੀਤਾ ਜਾ ਸਕਦਾ ਹੈ ਧਰਮ ਤੋਂ। ਫਿਰ ਅੱਗੋਂ ਜੋ ਕੁਝ ਕਹਿੰਦੇ ਨੇ ਉਹ ਅੱਲਾ ਯਾਰ ਖਾਂ ਇੰਜ ਕਲਮ ਬੰਦ ਕਰਦੇ ਨੇ, ਹਮਨੇ ਹੀ ਕਹਾ ਬਾਪ ਕੋ ਜਾਂ ਦੀਜੇ ਧਰਮ ਪਰ। ਬ੍ਰਾਹਮਣ ਜਦ ਫਰਿਆਦ ਲੈ ਕੇ ਆਏ, ਮੇਰੇ ਪਿਤਾ ਨੇ ਕਿਹਾ ਕੋਈ ਮਹਾਨ ਆਤਮਾ ਕੁਰਬਾਨੀ ਦੇਵੇ। ਮੈਂ ਖੜਾ ਹੋ ਗਿਆ ਸੀ, ਮੈਂ ਤੁਹਾਡੀ ਉਮਰ ਦਾ ਸੀ। ਮੈਂ ਪਿਤਾ ਨੂੰ ਆਖਿਆ ਸੀ, ਕਿਸੇ ਨੂੰ ਪਾਣੀ ਵਿੱਚ ਤੈਰਨਾ ਸਿਖਾਣਾ ਹੋਵੇ ਪਹਿਲੇ ਆਪ ਤੈਰਨਾ ਪੈਂਦਾ, ਕਿਸੇ ਨੂੰ ਮਰਨਾ ਸਿਖਾਣਾ ਹੋਵੇ ਪਹਿਲੇ ਆਪ ਮਰਨਾ ਪੈਂਦਾ। ਖੜਾਵਾਂ ਪਹਿਨ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਚੱਲ ਪਏ। ਹਮਨੇ ਹੀ ਕਹਾ ਬਾਪ ਕੋ ਜਾਂ ਦੀਜੇ ਧਰਮ ਪਰ, ਲੋਗ ਕਹਤੇ ਹੈਂ ਅਬ ਆਪ ਕੋ ਜਾਂ ਦੀਜੇ ਧਰਮ ਪਰ। ਮੈਂ ਪਿਤਾ ਨੂੰ ਆਖਿਆ ਸੀ, ਮੈਂ ਹੀ ਅੱਜ ਤੁਹਾਨੂੰ ਕਹਿੰਦਾ। ਕਹਾਵਤ ਪ੍ਰਚਲਿਤ ਹੋ ਗਈ। ਗੁਰੂ ਤੇਗ ਬਹਾਦਰ ਸਾਹਿਬ ਨੇ ਬਾਹਾਂ ਪਕੜ ਲਈਆਂ, ਪਸਾਰੀਆਂ ਹੋਈਆਂ ਬਾਹਾਂ ਪਕੜ ਲਈਆਂ ਔਰ ਕਹਿ ਦਿੱਤਾ, ਮੈਂ ਆਪਣਾ ਸੀਸ ਤੇ ਦੇ ਦਿਆਂਗਾ, ਇਹ ਬਾਂਹ ਨਹੀਂ ਛੋੜਾਂਗਾ। ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਸਿਰ ਦੇ ਕੇ ਬਾਹਾਂ ਨੂੰ ਮਜ਼ਬੂਤ ਕਰ ਦਿੱਤਾ।
ਖੂਨ ਆਪਣਾ ਡੋਲਿਆ chandni chonk ਦੇ ਵਿੱਚ, ਮੱਥੇ ਦਾ ਤਿਲਕ ਬਚ ਗਿਆ। ਪੁਰਾਣਾਂ ਦੀ ਡੋਰੀ ਨੂੰ ਤੋੜ ਕੇ ਜਨੇਊ ਦੀ ਡੋਰੀ ਨੂੰ ਬਚਾ ਦਿੱਤਾ। ਇਸ ਵਾਸਤੇ ਇਸ ਗੁਰਪੁਰਬ ਤੇ ਮੈਂ ਗੁਰਦੁਆਰਾ ਸੀਸਗੰਜ ਸਾਹਿਬ ਅਕਸਰ ਕਹਿੰਦਾ ਹੁੰਦਾ, ਇਹ ਪੁਰਬ ਉਹ ਮਨਾਨ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਨ੍ਹਾਂ ਦੇ ਮੱਥੇ ਤੇ ਤਿਲਕ ਹੈ ਤੇ ਜਿਨ੍ਹਾਂ ਨੇ ਜਨੇਊ ਪਹਿਨਿਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਖਾ। ਕਿਸ ਨੇ ਆਪਣੇ ਪ੍ਰਾਣਾਂ ਦੀ ਡੋਰੀ ਨੂੰ ਤੋੜ ਦਿੱਤਾ ਤੇ ਜਨੇਊ ਦੀ ਡੋਰੀ ਨੂੰ ਬਚਾ ਦਿੱਤਾ? ਕਿਸ ਨੇ ਆਪਣਾ ਖੂਨ ਡੋਲਿਆ ਤੇ ਮੱਥੇ ਦਾ ਤਿਲਕ ਬਚਾ ਦਿੱਤਾ? ਇਹ ਲੱਗਿਆ ਹੋਇਆ ਮੱਥੇ ਦਾ ਤਿਲਕ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਹੈ, ਉਹੀ ਚਮਕ ਰਿਹਾ। ਇਹ ਪਹਿਨੀ ਹੋਈ ਜਨੇਊ ਦੀ ਡੋਰੀ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪ੍ਰਾਣ ਨੇ। ਦੇਸ਼ ਦੀ ਸੰਸਕ੍ਰਿਤੀ ਬਚੀ, ਦੇਸ਼ ਦਾ ਧਰਮ ਬਚਿਆ। ਨਹੀਂ ਤੇ ਇੱਕ ਕਾਫਲਾ ਜੋ ਅਰਬ ਤੋਂ ਚੱਲਿਆ ਸੀ, ਉਸਨੇ ਈਰਾਨ, ਅਫਗਾਨਿਸਤਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ ਸਾਰਿਆਂ ਨੂੰ ਲਪੇਟ ਦੇ ਚ ਲਿਆ। ਇੱਥੇ ਸਾਰੀ ਜਗ੍ਹਾ ਤੇ ਸਨਾਤਨ ਮਤ ਸੀ ਤੇ ਬੌਧ ਮਤ ਸੀ। ਦੁਨੀਆ ਦੀ ਸਭ ਤੋਂ ਖੂਬਸੂਰਤ ਤੇ ਉੱਚੀ ਮੂਰਤੀ ਅਫਗਾਨਿਸਤਾਨ ਦੇ ਸੀ ਮਹਾਤਮਾ ਬੁੱਧ ਦੀ, ਜੋ 6-7 ਸਾਲ ਪਹਿਲੇ ਤਾਲਿਬਾਨਾਂ ਨੇ ਤੋੜੀ ਹੈ। ਦੁਨੀਆ ਦੀ ਸਭ ਤੋਂ ਉੱਚੀ ਮੂਰਤੀ ਦਾਸ ਨੇ ਦੇਖੀ ਬਾਮੀਆਂ ਵਿੱਚ, ਬੌਧ ਮੰਦਰ। ਸਾਰੇ ਦਾ ਸਾਰਾ ਬੌਧ ਦੇਸ਼ ਸੀ ਅਫਗਾਨਿਸਤਾਨ, ਸਾਰੇ ਦਾ ਸਾਰਾ ਸਨਾਤਨੀ ਦੇਸ਼ ਸੀ ਈਰਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਇੰਡੋਨੇਸ਼ੀਆ, ਮਲੇਸ਼ੀਆ, ਸਭ ਸਨਾਤਨੀ ਦੇਸ਼। ਅਜੇ ਵੀ ਬਹੁਤ ਸਾਰੀ ਸੰਸਕ੍ਰਿਤੀ ਮਿਲਦੀ ਹੈ ਤੇ ਨਾਮ ਮਿਲਦੇ ਨੇ। ਇਹ ਕਾਫਲਾ ਚੱਲਿਆ, ਲੇਕਿਨ ਇਹ ਕਾਫਲਾ ਸਾਰਿਆਂ ਨੂੰ ਆਪਣੀ ਲਪੇਟ ਦੇ ਚ ਲੈਂਦੇ ਹੋਇਆ ਇਸ ਦੇਸ਼ ਨੂੰ ਪੂਰਨ ਤੌਰ ਤੇ ਆਪਣੀ ਲਪੇਟ 'ਚ ਨਹੀਂ ਲੈ ਸਕਿਆ। ਕਵੀ ਸੰਤੋਖ ਸਿੰਘ ਜੋ ਕੁਝ ਲਿਖਦੇ ਨੇ, ਉਹ ਇੱਕ ਛੰਦ ਤੁਹਾਨੂੰ ਸਰਵਣ ਕਰਾ ਕੇ ਮੈਂ ਸਮਾਪਤੀ ਕਰਦੇ ਹਾਂ। ਛਾਏ ਜਾਤੀ ਏਕਤਾ, ਇੱਕੋ ਹੀ, ਜਿਵੇਂ ਅਫਗਾਨਿਸਤਾਨ ਵਿੱਚ ਇੱਕੋ ਹੀ ਮਜ਼ਹਬ ਹੈ। ਥੋੜੇ ਜਿਹੇ ਵਿਚਾਰੇ ਸਿੱਖ ਰਹਿੰਦੇ ਸਨ, ਨਿਕਲ ਆਏ ਨੇ, ਹਿੰਦੂ ਨਿਕਲ ਆਏ ਨੇ, ਹਾਲਾਤ ਖਰਾਬ। ਜੋ ਅਫਗਾਨਿਸਤਾਨ, ਈਰਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ ਤੇ ਇੰਡੋਨੇਸ਼ੀਆ 'ਚ ਹੋਇਆ, ਇਸ ਦੇਸ਼ ਦੇ ਵਿੱਚ ਵੀ ਇਹੀ ਕੁਛ ਹੋਣਾ ਸੀ, ਐਸਾ ਕਵੀ ਸੰਤੋਖ ਸਿੰਘ ਜੀ ਕਹਿ ਰਹੇ ਨੇ। ਛਾਏ ਜਾਤੀ ਏਕਤਾ, ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ। ਆਪ ਹੀ ਪਰਪੱਕ ਜਾਤੇ, ਧਰਮ ਦਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੀ।
ਇਹ ਬਖਸ਼ਿਸ਼ ਭਰੀ ਮੂਰਤੀ ਜੇ ਨਾ ਹੁੰਦੀ, ਇਹ ਸੰਸਕ੍ਰਿਤੀ ਨਹੀਂ ਬਚਣੀ ਸੀ। ਹਮਨੇ ਹੀ ਕਹਾ ਬਾਪ ਕੋ ਜਾਨ ਦੀਜੇ ਧਰਮ ਪਰ, ਲੋਗ ਕਹਤੇ ਹੈਂ ਅਬ ਆਪ ਕੋ ਜਾਨ ਦੀਜੇ ਧਰਮ ਪਰ। ਮੈਂ ਪਿਤਾ ਨੂੰ ਆਖਿਆ ਸੀ ਕੁਰਬਾਨ ਹੋ ਜਾਓ, ਮੈਂ ਅੱਜ ਬੱਚਿਓ ਤੁਹਾਨੂੰ ਕਹਿੰਦਾ ਕੁਰਬਾਨ ਹੋ ਜਾਓ। ਕਿਸ ਦੀ ਕੁਰਬਾਨੀਆਂ ਦਾ ਸਦਕਾ ਇਹ ਸੰਸਕ੍ਰਿਤੀ ਬਚੀ ਹੈ, ਇਹ ਧਰਮ ਬਚਿਆ ਹੈ, ਇਹ ਸ਼ਿਵਾਲੇ ਬਚੇ ਨੇ, ਇਹ ਰਾਮਾਇਣ ਦੀ ਕਥਾ ਬਚੀ ਹੈ, ਇਹ ਜਨੇਊ ਬਚੇ ਹੈ, ਇਹ ਤਿਲਕ ਬਚੇ ਹੈ। ਸਾਰੇ ਭਾਰਤ ਵਾਸੀਆਂ ਨੂੰ ਪੂਰੀ ਸ਼ਰਧਾ ਦੇ ਨਾਲ ਇਸ ਪੁਰਬ ਨੂੰ ਮਨਾਉਣਾ ਚਾਹੀਦਾ ਹੈ, ਸਾਨੂੰ ਸਹਿਯੋਗ ਦੇਣਾ ਚਾਹੀਦਾ ਹੈ। ਪਰ ਤਿਲਕਧਾਰੀਆਂ ਨੂੰ ਤੇ ਪਤਾ ਹੀ ਨਹੀਂ ਹੈ ਕਿਸ ਦਾ ਖੂਨ ਹੈ ਜੋ ਸਾਡੇ ਮੱਥੇ ਤੇ ਤਿਲਕ ਚਮਕਦਾ ਪਿਆ ਹੈ, ਇਹ ਕਿਸ ਦੇ ਪ੍ਰਾਣਾਂ ਦੀ ਡੋਰੀ ਟੁੱਟੀ ਹੈ ਜੋ ਜਨੇਊ ਦੀ ਡੋਰੀ ਬਚੀ ਹੈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੋ ਮੇਰਾ ਸਾਥ।